ਸਾਧ ਸੰਗਤ ਜੀ, ਦਰਸ਼ਨ ਕਰਾ ਰਹੇ ਹਾਂ ਗੁਰਦੁਆਰਾ ਟਿੱਬੀ ਸਾਹਿਬ ਜੀ ਦੇ। ਤਾਂ ਇਹ ਪਵਿੱਤਰ ਸਥਾਨ ਆ ਜਿੱਥੇ ਦਸ਼ਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਆਸਣ ਲਗਾਇਆ ਸੀ। ਤਾਂ ਪੁਰਾਣੇ ਸਮੇਂ ਦੇ ਵਿੱਚ ਇਹ ਇੱਕ ਉੱਚਾ ਟਿੱਬਾ ਸੀ। ਜਦ ਗੁਰੂ ਗੋਬਿੰਦ ਸਿੰਘ ਜੀ ਖਦਰਾਣੇ ਦੀ ਢਾਬ ਤੇ ਸਨ, ਤਾਂ ਉਸ ਵੇਲੇ ਭਾਈ ਦਾਨ ਸਿੰਘ ਦੀ ਸਲਾਹ ਤੇ ਬੇਨਤੀ ਤੇ ਇੱਥੇ ਪਹੁੰਚੇ ਸਨ। ਤਾਂ ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਆਸਣ ਲਾਇਆ ਸੀ। ਦੱਸ ਦਈਏ ਕਿ ਜਦ ਸਿੰਘ ਖਦਰਾਣੇ ਦੀ ਢਾਬ ਉੱਤੇ ਜੰਗ ਕਰ ਰਹੇ ਸਨ, ਤਾਂ ਸਤਿਗੁਰਾਂ ਨੇ ਇਸ ਜਗ੍ਹਾ ਤੋਂ ਹੀ ਤੁਰਕਾਂ ਦੀ ਫੌਜਾਂ ਤੇ ਤੀਰਾਂ ਦਾ ਮੀਂਹ ਵਰਸਾਇਆ ਸੀ ਤੇ ਔਰੰਗਜ਼ੇਬ ਦੀਆਂ ਫੌਜਾਂ ਜੋ ਜਰਨੈਲ ਵਜ਼ੀਰ ਖਾਨ ਲੈ ਕੇ ਆਇਆ ਸੀ, ਉਹਨਾਂ ਦੇ ਨਾਲ ਆਖਰੀ ਤੇ ਫੈਸਲਾ ਕੁੰਨ ਜੰਗ ਲੜੀ ਸੀ। ਤਾਂ ਪੂਰਾ ਇਤਿਹਾਸ ਕੀ ਹੈ, ਉਸ ਬਾਰੇ ਗੱਲ ਕਰਾਂਗੇ। ਸਾਡੇ ਨਾਲ ਭਾਈ ਨਿਸ਼ਾਨ ਸਿੰਘ ਜੀ ਮੌਜੂਦ ਨੇ, ਉਹਨਾਂ ਤੋਂ ਜਾਣਦੇ ਹਾਂ ਪੂਰਾ ਇਤਿਹਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਦਰਾਣਾ ਕਰ ਮੁਕਤ ਸਰ ਮੁਕਤ ਮੁਕਤ ਸਭ ਕੀਨ, ਹੋਏ ਸਾਬਤ ਜੂਝੇ ਜਬੇ ਬਡੋ ਮਰਤਬਲੀ ਮਰਤਬਦੋਲੀ ਮਹਾ ਪਾਵਨ ਅਸਥਾਨ ਪਵਿੱਤਰ ਸਥਾਨ Gurdwara Tibbi Sahib ਵਿਖੇ ਇਸ ਵੇਲੇ ਆਪ ਸਮੂਹ ਸੰਗਤਾਂ ਨਤਮਸਤਕ ਹੋਏ ਹੋ। ਬਖਸ਼ਿਸ਼ ਰਹਿਮਤ ਸਤਿਗੁਰਾਂ ਦੀ, ਭਾਈ ਸਾਹਿਬ ਭਾਈ ਦਾਨ ਸਿੰਘ ਦੀ ਸਲਾਹ ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਇਹਨਾਂ ਪਾਵਨ ਸਥਾਨਾਂ ਤੇ ਪਹੁੰਚੇ ਅਤੇ ਇਸ ਸਥਾਨ ਤੇ ਪੁਰਾਤਨ ਉੱਚਾ ਟਿੱਬਾ ਸੀ। ਉੱਚੇ ਟਿੱਬੇ ਤੇ ਬੈਠ ਕੇ ਮਹਾਰਾਜ ਜੀਆਂ ਨੇ ਆਪਣੇ ਆਸਣ ਲਾਏ। ਇਸ ਸਥਾਨ ਤੋਂ ਹੀ ਜੋ ਔਰੰਗਜ਼ੇਬ ਆਪਣੀਆਂ ਫੌਜਾਂ ਲੈ ਕੇ ਆਇਆ ਸੀ ਗੁਰਦਾ, ਜਿੱਥੇ ਅੱਜ ਕੱਲ੍ਹ ਟੁੱਟੀ ਗੰਢੀ ਸਾਹਿਬ, ਇਸ ਸਥਾਨ ਤੋਂ ਉੱਚੇ ਟਿੱਬੇ ਤੇ ਬੈਠ ਕੇ ਮਹਾਰਾਜ ਜੀ ਤੀਰਾਂ ਨਾਲ ਜੰਗ ਕਰਦੇ ਰਹੇ। ਜੰਗ ਸਮਾਪਤ ਹੋਣ ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਨੇ ਇਹਨਾਂ ਪਾਵਨ ਸਥਾਨਾਂ ਤੋਂ ਗੁਰਦੁਆਰਾ ਟੁੱਟੀ ਸਾਹਿਬ ਜੀ ਵਾਸਤੇ ਚਾਲੇ ਪਾਏ। ਸੋ ਬੇਅੰਤ ਸਿੰਘ ਜਿਹੜੇ ਸ਼ਹੀਦ ਹੋ ਗਏ ਸੀ, ਸਾਰਿਆਂ ਨੂੰ ਖਿਤਾਬ ਬਖਸ਼ਿਸ਼ਾਂ ਕੀਤੇ, 5000, 10,000, 20,000। ਇਹਨਾਂ ਪਾਵਨ ਸਥਾਨਾਂ ਦਾ ਦਾਸ ਨਿਸ਼ਾਨ ਸਿੰਘ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।